ਪ੍ਰੀਤ ਪੁੱਤ।
ਹਾਂਜੀ ਮੰਮੀ।
ਰੋਟੀ ਖਾ ਲਈ ਤੂੰ?
ਨਹੀਂ ਮੰਮੀ, ਖਾਣੀ ਹਜੇ।
ਓਹੋ ਪੁੱਤ, ਕੱਪੜੇ ਤਾਂ ਬਾਅਦ ਚ ਵੀ ਪਾਉਂਦੀ, ਰੋਟੀ ਖਾ ਲਿਆ ਕਰ ਪੁੱਤ, ਤੂੰ ਜਮੀ ਨਹੀਂ ਰੋਟੀ ਖਾਂਦੀ।
ਮੰਮੀ ਥੋੜੇ ਜਿਹੇ ਰਹਿ ਗਏ ਧੋਣ ਵਾਲੇ, ਧੋ ਕੇ ਨਾ ਮੈਂ ਫੇਰੇ ਖਾਣੀ ਆ।
ਨਾ ਪੁੱਤ, ਆਪਣੀ ਸਿਹਤ ਦਾ ਧਿਆਨ ਰੱਖਿਆ ਕਰ, ਦੇਖ ਲੈ ਤੇਰੀ ਸਿਹਤ ਕਿੰਨੀ ਡਾਊਨ ਹੋ ਗਈ।
ਕੁਛ ਨਹੀਂ ਹੁੰਦਾ ਮੰਮੀ, ਕੁਛ ਨਹੀਂ ਹੋਇਆ ਮੈਨੂੰ, ਤੇ ਧਿਆਨ ਤੁਸੀਂ ਰੱਖਿਆ ਕਰੋ ਆਪਣਾ ਨਾਲੇ।
ਪੁੱਤ ਮੈਂ ਕੀ ਧਿਆਨ ਰੱਖਾਂ, ਮੈਂ ਤਾਂ ਤੇਰੇ ਵੱਲ ਦੇਖਦੀ ਆਂਗੀ। ਦੇਖ ਲੈ ਮੇਰਾ ਪੁੱਤ ਕਬੁੱਤ ਹੋ ਗਿਆ, ਤੂੰ ਬਗਾਨੀ ਹੋ ਕੇ ਵੀ ਤੂੰ ਮੇਰੀ ਆਪਣੀ ਐ।
ਮੰਮੀ ਮੈਂ ਤੁਹਾਡੀ ਧੀ ਨਹੀਂ ਹੈਗੀ, ਮੈਂ ਤੁਹਾਡਾ ਪੁੱਤ ਹਾਂ। ਤੇ ਨਾਲੇ ਤੁਸੀਂ ਕੀ ਮੈਨੂੰ ਪਿਆਰ ਘੱਟ ਕੀਤਾ? ਮੈਨੂੰ ਆਪਣੇ ਮੰਮੀ ਡੈਡੀ ਦਾ ਪਿਆਰ ਨਹੀਂ ਮਿਲਿਆ। ਮੇਰੇ ਮੰਮੀ ਡੈਡੀ ਮੈਨੂੰ ਛੋਟੀ ਜਿਹੀ ਉਮਰ 'ਚ ਛੱਡ ਕੇ ਚਲੇ ਗਏ ਸੀ, ਪਰ ਤੁਸੀਂ ਮੇਰਾ ਕਿੰਨਾ ਕੀਤਾ, ਕਿੰਨਾ ਧਿਆਨ ਰੱਖਿਆ ਮੇਰਾ, ਤੇ ਮੈਂ ਤੁਹਾਨੂੰ ਛੱਡ ਕੇ ਕਿਵੇਂ ਜਾ ਸਕਦੀ ਹਾਂ?
ਸ਼ਾਬਾਸ਼ ਏ ਪੁੱਤ, ਜਿਹੜਾ ਤੂੰ ਇੰਨਾ ਸੋਚਦੀ ਐ। ਮੈਂ ਤਾਂ ਕਦੇ ਸੋਚਿਆ ਵੀ ਨਹੀਂ ਸੀ ਵੀ ਮੇਰੇ ਨੂੰਹ ਵੀ ਇੰਨਾ ਕਰੂਗੀ। ਮੇਰਾ ਪੁੱਤ ਤਾਂ ਇੰਨਾ ਕਲਾਸ਼ਣਾ ਨਿਕਲ ਗਿਆ।
ਮੰਮੀ ਆਪਾਂ ਨੂੰ ਕੀ ਪਤਾ ਵੀ ਤਾਰੀ ਕਿੱਥੇ ਹੈ, ਕਿਵੇਂ ਹੈ, ਕੀ ਕਰਦਾ ਹੋਣਾ, ਕਿੰਨਾ ਟਾਈਮ ਹੋ ਗਿਆ। ਆਪਾਂ ਨੂੰ ਤਾਂ ਇਹ ਵੀ ਨਹੀਂ ਪਤਾ ਵੀ ਉਹ ਗਿਆ ਕਿੱਥੇ ਹੈ ਤੇ ਗਿਆ ਕਿਉਂ ਹੈ, ਤੇ ਆਪਾਂ ਉਹਨੂੰ ਮਾੜਾ ਕਿਵੇਂ ਕਹਿ ਸਕਦੇ ਹਾਂ?
ਹਾਂ ਪੁੱਤ, ਇਹ ਤਾਂ ਗੱਲ ਤੇਰੀ ਠੀਕ ਹੈ, ਉਹਨੂੰ ਮਾੜਾ ਵੀ ਨਹੀਂ ਕਹਿ ਸਕਦੀ, ਪਰ ਇੱਕ ਵਾਰੀ ਦੱਸ ਤਾਂ ਦਿੰਦਾ ਵੀ ਗਿਆ ਕਿਉਂ, ਗੱਲ ਕੀ ਹੋਈ ਆ। ਫੋਨ ਕਰਕੇ ਤਾਂ ਦੱਸ ਸਕਦਾ ਸੀ ਪੁੱਤ ਵੀ ਮੇਰੀ ਮਾਂ ਤੜਫੂ, ਮੇਰੇ ਘਰ ਵਾਲੀ ਤੜਫੂਗੀ, ਉਹ ਇੰਨਾ ਕਰ ਨਹੀਂ ਸਕਦਾ।
ਮੰਮੀ ਪਤਾ ਨਹੀਂ, ਮੈਂ ਤਾਂ ਆਪ ਰੋਜ਼ ਇਹੀ ਗੱਲ ਸੋਚਦੀ ਹਾਂ ਵੀ ਇਹੋ ਜਿਹੀ ਕੀ ਗੱਲ ਹੋ ਗਈ ਸੀ, ਕੀ ਇਹ ਜਿਹਾ ਕੁਛ ਹੋ ਗਿਆ ਸੀ ਵੀ ਤਾਰੀ ਨੂੰ ਜਾਣਾ ਪਿਆ। ਪਤਾ ਨਹੀਂ, ਮੈਨੂੰ ਤਾਂ ਕਦੇ ਕਦੇ ਐਂ ਵੀ ਡਰ ਲੱਗਦਾ ਵੀ ਤਾਰੀ ਜਿਉਂਦਾ ਵੀ ਹੋਊਗਾ ਜਾਂ ਨਹੀਂ।
ਹਾਂ ਪੁੱਤ, ਇਸੇ ਗੱਲ ਦਾ ਤਾਂ ਡਰ ਹੈਗਾ। ਪੁੱਤ ਤੂੰ ਬਹੁਤ ਚੰਗੀ ਨਿਕਲੀ ਜਿਹੜੀ ਤੂੰ ਇਸ ਘਰ 'ਚ ਬੈਠੀ ਹੈ, ਮੇਰਾ ਧਿਆਨ ਰੱਖਦੀ ਆਂਗੀ। ਜੇ ਕੋਈ ਹੋਰ ਹੁੰਦੀ ਨਾ, ਉਹਨੂੰ ਛੱਡ ਕੇ ਵਗ ਜਾਂਦੀ, ਕਹਿੰਦੀ ਮੈਂ ਕੀ ਲੈਣਾ ਇਹ ਤੋਂ।
ਮੰਮੀ ਮੈਂ ਛੱਡ ਕੇ ਜਾਊਂਗੀ ਵੀ ਕਿੱਥੇ? ਤੁਹਾਡੇ ਤੋਂ ਬਿਨਾ ਮੇਰਾ ਹੈਗਾ ਵੀ ਕੌਣ ਆ? ਤਾਰੀ ਪਿੱਛੇ ਤਾਂ ਮੈਂ ਆਪਦੇ ਭਰਾ ਨਾਲੋਂ ਟੁੱਟ ਕੇ ਆ ਗਈ ਸੀ, ਕਿਹੜੇ ਮੂੰਹ ਨਾਲ ਉਹਨਾਂ ਕੋਲ ਜਾਊਂਗੀ ਵਾਪਸ?
ਪੁੱਤ ਤੈਨੂੰ ਕਿਤੇ ਜਾਣ ਦੀ ਲੋੜ ਨਹੀਂ, ਇਹੀ ਤੇਰਾ ਘਰ, ਇਹੀ ਤੇਰੇ ਪੇਕੇ ਨੇ, ਇਹੀ ਤੇਰੇ ਸਹੁਰੇ ਆ, ਮੈਂ ਤੇਰੀ ਮਾਂ ਹੀ ਆ। ਪੁੱਤ ਤੂੰ ਫਿਕਰ ਨਾ ਕਰ, ਮੇਰੇ ਹੁੰਦੇ ਮੈਂ ਜਿਉਂਦੇ ਜੀ ਤੈਨੂੰ ਤੱਤੀ ਵਾ ਨਹੀਂ ਲੱਗਣ ਦਿੰਦੀ।
ਮੰਮੀ ਬਸ ਇਹਨਾਂ ਗੱਲਾਂ ਕਰਕੇ ਤਾਂ ਤੁਹਾਨੂੰ ਛੱਡ ਕੇ ਜਾਣ ਨੂੰ ਜੀ ਨਹੀਂ ਕਰਦਾ। ਮੈਨੂੰ ਪਤਾ ਤੁਸੀਂ ਮੇਰਾ ਕਿੰਨਾ ਕਰਦੇ ਹੋ। ਤੇ ਨਾਲੇ ਡੈਡੀ ਕਿੱਥੇ ਗਏ ਆ? ਸਵੇਰ ਦੇ ਦੇਖੇ ਨਹੀਂ, ਚਾਹ ਪੀ ਕੇ ਗਏ ਆ ਸਵੇਰ ਦੇ।
ਪੁੱਤੋ ਤਾਂ ਮਸ਼ੀਨ ਪੁੱਛਣ ਗਿਆ ਤੂੜੀ ਵਾਲੀ।
ਅੱਛਾ।
ਹਾਂ,
ਮੈਂ ਵੀ ਡਿੱਕੀ ਆਂਦੀ ਸੀ, ਮੈਂ ਕਿਹਾ ਰੋਟੀ ਖਾਣੀ ਨਹੀਂ ਆਈ ਡੈਡੀ ਅੱਜ।
ਉਹ ਇੱਕ ਦਿਨ ਨਹੀਂ ਮਿਲੀ ਹੋਣੀ, ਦੂਜੇ ਘਰ ਵਗ ਗਿਆ ਹੋਣਾ ਪੁੱਛਣ।
ਹਾਂ ਚਲੋ ਤੁਸੀਂ ਧੁੱਪ 'ਚ ਖੜੇ ਹੋ, ਅੰਦਰ ਜਾਓ, ਮੈਂ ਕੱਪੜੇ ਧੋ ਕੇ ਮਾੜੀ ਜਿਹੀ ਰੋਟੀ ਖਾ ਲੈਣੀ ਆ।
ਚੱਲ ਕੋਈ ਨਾ ਪੁੱਤ। ਕੱਪੜੇ ਤਾਂ ਫੇਰ ਧੋ ਦੀ ਪੁੱਤ, ਪਹਿਲਾਂ ਰੋਟੀ ਖਾ ਲੈ। ਚੰਗਾ।
ਉਹ ਮਾਂ ਖਾ ਲੂੰਗੀ ਮੈਂ, ਤੁਸੀਂ ਜਾਓ ਅੰਦਰ। ਵਿਚਾਰੀ ਕਿੰਨਾ ਫਿਕਰ ਕਰਦੀ ਹੈ ਮੇਰਾ।
ਵੇਖਣ ਪਏ ਨੇ ਸਾਰੇ ਪਿੰਡ 'ਚ ਥੂ ਥੂ ਕਰਾ ਰੱਖੀ ਹੈ। ਕੀ ਕੀ ਗੱਲਾਂ ਸੁਣਨ ਨੂੰ ਮਿਲਦੀਆਂ ਮੈਨੂੰ, ਪਿੰਡ 'ਚ ਥੂ ਥੂ ਕਰਾ ਰੱਖੀ ਹੈ। ਉਹ ਪ੍ਰੀਤ, ਭਾਈ ਪਾਣੀ ਲੈ ਕੇ ਦੇ ਮੈਨੂੰ।
ਹਾਂਜੀ, ਲਿਆਉਂਦੇ ਆ ਬਾਪੂ। ਆ ਬਾਪੂ ਨੂੰ ਕੀ ਹੋਇਆ ਪਿਆ? ਐਨੇ ਗੁੱਸੇ 'ਚ ਤਾਂ ਕਦੇ ਵੀ ਨਹੀਂ ਵੇਖਿਆ ਮੈਂ। ਆ ਲਓ ਬਾਪੂ ਜੀ ਪਾਣੀ।
ਧਰ ਦਿਓ ਭਾਈ ਇੱਥੇ ਬਸ।
ਕੀ ਹੋ ਗਿਆ? ਮੈਨੂੰ ਸਹੀ ਜੀ ਨਹੀਂ ਲੱਗ ਰਿਹਾ, ਟੈਨਸ਼ਨ ਹੈ ਕੋਈ ਤੁਹਾਨੂੰ?
ਉਹ ਭਾਈ ਕਾਹਦੀਆਂ ਟੈਨਸ਼ਨਾਂ, ਕੀ ਦੱਸਾਂ ਮੈਂ ਤੁਹਾਨੂੰ, ਸਾਰੇ ਸਿਆਪੇ ਤਾਂ ਤੁਸੀਂ ਮੇਰੇ ਸਿਰ ਤੇ ਪਾਏ ਨੇ।
ਕੀ ਹੋ ਗਿਆ ਬਾਪੂ, ਇਹ ਜਿਹਾ ਕੀ ਕਰਤਾ ਸੀ?
ਉਹ ਭਾਈ ਬਸ ਮੈਂ ਤੈਨੂੰ ਕੁਝ ਨਹੀਂ ਕਹਿ ਸਕਦਾ।
ਕੀ ਹੋ ਗਿਆ?
ਹੋਣਾ ਕੀ ਹੈ?
ਹਾਂ।
ਸਾਰੇ ਪਿੰਡ 'ਚ ਕੁੱਤੇ ਕੁੱਤੇ ਕਰਾ ਰੱਖੀ ਹੈ।
ਕਾਦੀ?
ਕਾਹਦੀ ਕੀ ਆ ਪ੍ਰੀਤ ਪਿੱਛੇ ਵੀ ਉਹ ਕਿਹਦੇ ਸਿਰ ਤੇ ਕੱਟਦੀ ਹੈ, ਇੱਥੇ ਬੈਠੀ ਹੈ, ਕਿਵੇਂ ਬਿਠਾ ਰੱਖੀ ਹੈ ਇਹਨਾਂ ਨੇ।
ਹਾਏ ਮੈਂ ਮਰ ਜਾ, ਪ੍ਰੀਤ ਪਿੱਛੇ? ਪ੍ਰੀਤ ਕਿਹੜਾ ਘਰੋਂ ਭੱਜ ਗਈ? ਭੱਜਿਆ ਤਾਂ ਤੇਰਾ ਮੁੰਡਾ ਹੈ।
ਓਏ ਉਹ ਠੀਕ ਹੈ, ਮੇਰੀ ਇਹਨਾਂ ਤੋਂ ਇੱਕ ਗੱਲ ਕੰਨ ਖੋਲ ਕੇ ਸੁਣ ਲੈ।
ਹਾਂ।
ਇਹਨੂੰ ਨਾ ਬਸ ਇੱਥੋਂ ਭੇਜ ਦੇ, ਇਹਦੇ ਪੇਕੇ ਭੇਜ ਦੇ ਇਹਨੂੰ।
ਕਿਉਂ, ਕਾਦੇ ਵਾਸਤੇ ਭੇਜਾ?
ਨਾ ਤੂੰ ਇਹਨੂੰ ਭੇਜ ਦੇ ਬਸ, ਮੈਂ ਨਹੀਂ ਸੌ ਸੌ ਗੱਲਾਂ ਸੁਣ ਸਕਦਾ ਲੋਕਾਂ ਦੀਆਂ।
ਮੈਂ ਤਾਂ ਧੱਕੇ ਨਾਲ ਜਮਾਂ ਨਹੀਂ ਭੇਜਦੀ, ਮੇਰੀ ਧੀ ਆ ਇਹ, ਠੀਕ ਹੈ? ਮੈਂ ਤਾਂ ਇਹਨੂੰ ਇੱਥੇ ਰੱਖੂੰਗੀ।
ਉਹ ਮੇਰੀ ਗੱਲ ਸੁਣ ਲੈ ਤੂੰ, ਗੇਟ ਤੋਂ ਬਾਹਰ ਤੂੰ ਨਹੀਂ ਜਾਂਦੀ, ਪਿੰਡ 'ਚ ਤਾਂ ਮੈਨੂੰ ਜਾਣਾ ਪੈਂਦਾ ਕੰਮ ਧੰਦੇ, ਅਗਲੇ ਮੇਰੇ ਕੰਨੀਆਂ ਉਂਗਲਾਂ ਕਰ ਕਰਕੇ ਗੱਲਾਂ ਕਰਦੇ ਨੇ।
ਜਿਹੜਾ ਤੇਰੇ ਨਾਲ ਗੱਲ ਕਰਦਾ ਹੈ ਉਹਨੂੰ ਮੂੰਹ ਤੋੜ ਜਵਾਬ ਕਾਹਤੋਂ ਨਹੀਂ ਦਿੰਦਾ? ਆਪਣੀ ਕੀ ਬਹੂ ਨੇ ਕੋਈ ਬਦਨਾਮੀ ਕਰਾਤੀ? ਮੁੰਡਾ ਹੀ ਘਰੋਂ ਗਿਆਗਾ, ਉਹਨਾਂ ਨੂੰ ਜਵਾਬ ਦੇ ਠੋਕ ਕੇ।
ਉਹਨਾਂ ਨੂੰ ਮੈਂ ਕੀ ਜਵਾਬ ਦੇਵਾਂ? ਅਗਲੇ ਗੱਲਾਂ ਮੇਰੇ ਮੂਹਰੇ ਇੰਨੀਆਂ ਜਿਹੀਆਂ ਕਰਦੇ ਨੇ ਜਿਨ੍ਹਾਂ ਦਾ ਜਵਾਬ ਹੀ ਨਹੀਂ ਮੇਰੇ ਕੋਲੇ।
ਮੇਰੀ ਗੱਲ ਸੁਣ, ਉਹਨਾਂ ਨੇ ਕਿ ਨੂੰਹਾਂ ਧੀਆਂ ਨਹੀਂ ਹੈਗੀਆਂ ਘਰੇ? ਉਹਨਾਂ ਦੀ ਹਿੰਮਤ ਕਿਵੇਂ ਬਗੀ ਸਾਡੇ ਘਰ ਦੀ ਗੱਲ ਕਰਨ? ਤੂੰ ਜਵਾਬ ਨਹੀਂ ਦਿੰਦਾ ਅਗਲੇ ਨੂੰ, ਮੈਨੂੰ ਕਹਿ ਕੇ ਦੇਖਣ ਜੇ ਇੱਕ ਦੀਆਂ ਅਠਾਰਾਂ ਨਾ ਸੁਣਾਵਾਂ।
ਉਹ ਜੇ ਤਾਰੀ ਕੰਜਰ ਸੀ ਨਾ, ਉਹ ਕੰਜਰ ਘਰੋਂ ਗਿਆ ਤਾਂ ਮੈਨੂੰ ਸੁਣਨ ਨੂੰ ਪੈ ਗਈਆਂ ਸਾਰੀਆਂ ਗੱਲਾਂ, ਮੈਂ ਇਹਨੂੰ ਨਹੀਂ ਵਿਚਾਰੀ ਨੂੰ ਕੁਝ ਕਹਿੰਦਾ।
ਕਮਲਿਆ ਬੰਦਿਆ, ਉਹ ਕਮਲਿਆ ਬੰਦਿਆ, ਉਹ ਤਾਰੀ ਨੂੰ ਤਾਂ ਕਹਿ ਸਕਦੇ ਆ ਵੀ ਕਿਸੇ ਨਾਲ ਭੱਜ ਗਿਆ, ਕਿੱਧਰ ਗਿਆ, ਇਹਨੂੰ ਕੀ ਕਹਿ ਸਕਦੇ ਆ ਵਿਚਾਰੀ ਗਰੀਬਣੀ ਨੂੰ? ਹੈ ਘਰੋਂ ਬਾਹਰ ਨਹੀਂ ਜਾਂਦੀ ਇਹ, ਪੈਰ ਨਹੀਂ ਪੜਦੀ, ਸਾਰਿਆਂ ਦੀ ਆਪਣੀ ਸੇਵਾ ਕਰਦੀ ਐ। ਉਰੇ ਆ ਜਾ ਪੁੱਤ, ਇੱਥੇ ਬਹਿ ਜਾ ਆ ਕੇ। ਮੇਰੀ ਗੱਲ ਸੁਣ, ਮੈਂ ਤਾਂ ਉਹਨਾਂ ਟਾਈਮ ਘਰੋਂ ਨਹੀਂ ਕੱਢਦੀ ਜਿੰਨਾ ਟਾਈਮ ਇਹ ਕਹਿੰਦੀ ਨਹੀਂ।
ਮੰਮੀ, ਤੁਸੀਂ ਕਿਉਂ ਐਵੇਂ ਆਪਸ 'ਚ ਲੜੀ ਜਾਂਦੇ ਹੋ? ਕੋਈ ਗੱਲ ਨਹੀਂ, ਬਾਪੂ ਸਹੀ ਕਹਿੰਦੇ ਨੇ, ਮੇਰੇ ਕਰਕੇ ਉਹਨਾਂ ਨੂੰ ਸੌ ਸੌ ਗੱਲਾਂ ਬਾਹਰੋਂ ਸੁਣਨੀਆਂ ਮਿਲਦੀਆਂ। ਤੇ ਮੈਂ ਕਰਦੀ ਆ, ਮੈਂ ਨਾ ਆਪਦੇ ਪੇਕੇ ਚਲੀ ਜਾਂਦੀ ਆ।
ਨਾ ਧੀਏ, ਤੂੰ ਬੈਠ ਮੇਰੇ ਕੋਲੇ, ਮੈਂ ਸਮਝਾਉਣੀ ਆ ਤੈਨੂੰ। ਆ ਜਾ ਪੁੱਤ।
ਓਏ ਗੱਲ ਸੁਣ ਓਏ।
ਹਾਂ।
ਆ ਸਮਝਾਉਣਾ ਸਮਝਾਉਣਾ ਆਪਦਾ ਬਾਅਦ ਚ ਕਰੀ।
ਨਾ ਨਾ, ਮੈਂ ਨਹੀਂ ਭੇਜ ਸਕਦੀ ਮੇਰੀ ਧੀ ਨੂੰ।
ਤੂੰ ਤੂੰ ਮੇਰੀ ਗੱਲ ਸੁਣ, ਤੂੰ ਕਿਵੇਂ ਨਹੀਂ ਭੇਜ ਸਕਦੀ? ਜਦੋਂ ਖੁਦ ਕਹੀ ਜਾਂਦੀ ਆ ਉਹ ਵੀ ਮੈਂ ਆਪਦੇ ਪੇਕੇ ਚਲੀ ਜਾਂਦੀ ਆ, ਤਾਂ ਤੂੰ ਕਿਉਂ ਰੋਕਦੀ ਆ ਉਹਨੂੰ?
ਮੇਰੀ ਗੱਲ ਸੁਣ ਪੁੱਤ, ਪੇਕੇ ਕਿਹੜੇ ਮੂੰਹ ਨਾਲ ਜਾਵੇਂਗੀ? ਭਰਜਾਈ ਤੈਨੂੰ ਨਹੀਂ ਚੰਗਾ ਸਮਝਦੀ, ਭਰਾ ਨਾਲ ਤੂੰ ਟੁੱਟ ਕੇ ਆ ਗਈ। ਪੁੱਤ, ਕਿਹੜਾ ਮੂੰਹ ਲੈ ਕੇ ਜਾਵੇਂਗੀ ਉੱਥੇ? ਤੂੰ ਸਮਝ।
ਕੋਈ ਗੱਲ ਨਹੀਂ ਮੰਮੀ, ਜੇ ਭਾਬੀ ਮੈਨੂੰ ਨਹੀਂ ਪਛਾਣਦੀ ਨਾ, ਚਾਹੇ ਵੀਰਾ ਵੀ ਨਾ ਪਛਾਣੇ, ਮੈਂ ਨੀਵੀਂ ਹੋ ਕੇ ਰਹਿ ਲੂੰਗੀ, ਮਨੋਂ ਤੋਂ ਛਿੱਤਰ ਖਾ ਲੂੰਗੀ, ਪਰ ਮੈਨੂੰ ਰੋਟੀ ਤਾਂ ਦੇਣਗੇ ਨਾ ਦੋ ਟਾਈਮ ਦੀ। ਕੋਈ ਗੱਲ ਨਹੀਂ, ਮੈਂ ਆਪਦੇ ਪੇਕੇ ਹੀ ਚਲੀ ਜਾਂਦੀ ਆ।
ਦੇਖ ਕੁਲਦੀਪ, ਇਹਦਾ ਨਾ ਇੱਥੋਂ ਜਾਣਾ ਹੀ ਚੰਗਾ ਹੈ, ਇਹਦਾ ਹੀ ਭਲਾ ਉਸ ਚ। ਤੈਨੂੰ ਨਹੀਂ ਪਤਾ ਲੋਕ ਕਿਹੜੇ ਲੋਟ ਉਂਗਲਾਂ ਚੱਕਦੇ ਨੇ, ਅਗਲੇ ਨੂੰ ਕੁਝ ਨਹੀਂ ਪਤਾ ਵੀ ਇਹ ਕਿਵੇਂ ਰਹਿੰਦੀ ਇੱਥੇ, ਕਿਵੇਂ ਰਹਿ- ਨਹੀਂ ਰਹਿੰਦੀ।
ਪ੍ਰੀਤ ਪੁੱਤ, ਤਾਰੇ ਦਾ ਕੀ ਪਤਾਗਾ, ਜਿਉਂਦਾ ਵੀ ਹੈ ਕਿ ਮਰਨ ਗਿਆ।
ਮੰਮੀ, ਤੁਸੀਂ ਸੋਚ ਵੀ ਕਿਵੇਂ ਲਿਆ ਵੀ ਮੈਂ ਕਿਤੇ ਹੋਰ ਵਿਆਹ ਕਰਵਾਉਂਗੀ? ਜਿਹਦੇ ਨਾਲ ਲਾਵਾਂ ਲਈਆਂ ਸੀ ਉਹ ਇੰਨੀ ਮਾੜੀ ਕਰਕੇ ਚਲਾ ਗਿਆ, ਤੇ ਮੈਂ ਇੱਕੋ ਗਲਤੀ ਨਾਲੇ ਹੁਣ ਦੁਬਾਰਾ ਕਿਵੇਂ ਕਰ ਸਕਦੀ ਆ? ਮੰਮੀ, ਮੈਂ ਦਿਹਾੜੀ ਕਰਕੇ ਖਾ ਲੂੰਗੀ, ਸਾਰੀ ਉਮਰ ਇਕੱਲੀ ਰਹਿ ਲੂੰ, ਪਰ ਮੈਂ ਕਿਸੇ ਤੇ ਵਿਸ਼ਵਾਸ ਨਹੀਂ ਕਰਨਾ ਹੁਣ।
ਧੀਏ, ਸਾਰੇ ਇੱਕੋ ਜਿਹੇ ਨਹੀਂ ਹੁੰਦੇ। ਕਹਿੰਦੇ ਹੁੰਦੇ ਨਾ, ਪੰਜੇ ਉਂਗਲਾਂ ਇੱਕੋ ਜਿਹੀਆਂ ਨਹੀਂ ਹੁੰਦੀਆਂ ਗੀਆਂ, ਚੰਗੇ ਵੀ ਬਹੁਤ ਪਏ ਇਹਨਾਂ ਵਿੱਚ।
ਮੰਮੀ, ਚੰਗਾ ਤਾਂ ਤਾਰੀ ਵੀ ਬਹੁਤ ਸੀ, ਤੇ ਦੇਖ ਲਓ ਕਿੰਨੀ ਮਾੜੀ ਕਰਕੇ ਗਿਆ, ਤੇ ਚੰਦਰਾ ਦੱਸ ਕੇ ਵੀ ਨਹੀਂ ਗਿਆ ਵੀ ਕਿੱਥੇ ਗਿਆ।
ਉਹ ਤੂੰ ਗੱਲ ਸੁਣ ਲੈ ਓਏ, ਤੂੰ ਆ ਬਕਵਾਸ ਮਾਰੀ ਜਾਂਦੀ ਆ ਹੋਰੀ। ਜਦੋਂ ਉਹ ਆਪ ਕਹੀ ਜਾਂਦੀ ਹੈ ਵੀ ਮੈਂ ਆਪਦੇ ਪੇਕੇ ਚਲੀ ਜਾਊ ਚਲੀ ਜਾਊ, ਫਿਰ ਤੂੰ ਕਾਹਨੂੰ ਰੋਕਦੀ ਐ? ਹਾਂ ਕਿ ਵੱਡੀ ਇਹ ਹੋਰ ਲੰਮੀਆਂ ਚੌੜੀਆਂ ਗੱਲਾਂ ਕਰਨ ਵਾਲੀ, ਉਹਨੂੰ ਵਿਆਹ ਤੱਕਰ ਦੀਆਂ ਗੱਲਾਂ ਕਰਦੀ ਐ। ਆਪਦੀ ਬਕਵਾਸ ਆਪਦੇ ਨਾ ਬੰਦ ਰੱਖ ਤੇ ਉਹਨੂੰ ਭੇਜ।
ਕੋਈ ਨਾ ਪੁੱਤ, ਗੁੱਸਾ ਨਾ ਕਰ, ਮੈਂ ਤੇਰੇ ਨਾਲ ਹੈਗੀ ਆ ਨਾ।
ਮੰਮੀ, ਇਹ 'ਚ ਕਿਸੇ ਦਾ ਕੋਈ ਕਸੂਰ ਨਹੀਂ, ਕਿਸਮਤ ਤਾਂ ਮੇਰੀ ਮਾੜੀ ਆ। ਕੀ ਪਤਾ ਹਜੇ ਕਿਸਮਤ 'ਚ ਕਿੰਨੇ ਕੁ ਧੱਕੇ ਲਿਖੇ ਨੇ, ਉਹ ਤਾਂ ਖਾਣੀ ਪੈਣਗੇ।
ਨਾ ਮੇਰਾ ਪੁੱਤ, ਸਾਨੂੰ ਛੱਡ ਕੇ ਕਿਤੇ ਨਾ ਜਾਈ ਪੁੱਤ, ਮੈਂ ਮਰ ਜਾਊਂਗੀ ਤੇਥੋਂ ਬਗੈਰ। ਨਾ ਜਾਈ ਸਾਨੂੰ ਛੱਡ ਕੇ, ਮੇਰਾ ਕੀ ਬਣੂਗਾ, ਮੈਨੂੰ ਕੌਣ ਸਾਂਭੂਗਾ ਪੁੱਤ? ਤੂੰ ਹੀ ਮੇਰੀ ਧੀ ਹੈ, ਤੂੰ ਹੀ ਮੇਰਾ ਪੁੱਤ ਹੈ। ਹਾੜੇ ਰੱਬ ਦੇ ਵਾਸਤੇ ਧੀਏ, ਮੈਂ ਨੀ ਤੈਨੂੰ ਜਾਣ ਦਿੰਦੀ।
ਮੰਮੀ, ਮੈਨੂੰ ਮਾਫ ਕਰ ਦਿਓ, ਮੈਂ ਤੁਹਾਡੇ ਕੋਲ ਨਹੀਂ ਰਹਿ ਸਕਦੀ ਹੁਣ।
ਹਾਏ ਮੇਰੇ ਰੱਬਾ, ਇਹ ਕੀ ਕੀਤਾ? ਪੁੱਤ ਨੂੰ ਘਰੋਂ ਕੱਢਤਾ, ਨੂੰਹ ਵੀ ਜਾਊਗੀ ਹੁਣ, ਸਾਡਾ ਤਾਂ ਘਰ ਹੀ ਖਾਲੀ ਹੋ ਜਾਊਗਾ। ਇੱਕ ਇਹ ਮਾੜਾ ਬੰਦਾ ਇਹ ਲੋਕਾਂ ਦੇ ਪਿੱਛੇ ਲੱਗਦਾ, ਐ ਨਹੀਂ ਕਹਿੰਦਾ ਲੋਕਾਂ ਨੂੰ ਵੀ ਕੋਈ ਨਹੀਂ, ਮੇਰੇ ਪੁੱਤ ਨੂੰ ਕੋਈ ਮਜਬੂਰੀ ਹੋਣੀ, ਬਾਹਰ ਗਿਆਗਾ, ਸੌ ਬਹਾਨਾ ਲਾ ਦਿੰਦਾ ਬੰਦਾ, ਪਰ ਇਹ ਇਹ ਕਿਸੇ ਦੇ ਨਹੀਂ ਸੁਣਦਾ।
ਮਾਏ ਗੱਲ ਸੁਣ ਮੇਰੀ ਤੈਨੂੰ ਸੱਚੋ ਸੱਚ ਦੱਸਾਂ, ਨੀ ਮੈਂ ਅੰਦਰੋਂ ਤਾਂ ਰੋਵਾਂ, ਬਸ ਉਤੋਂ ਉਤੋਂ ਹੱਸਾਂ। ਨੀ ਮੈਂ ਅੰਦਰੋਂ ਤਾਂ ਰੋਵਾਂ, ਬਸ ਉਤੋਂ ਉਤੋਂ ਹੱਸਾਂ। ਮੈਂ ਸਹੁਰਿਆਂ ਦੇ ਬਾਰੇ ਪਹਿਲਾਂ, ਸਹੁਰਿਆਂ ਦੇ ਬਾਰੇ ਪਹਿਲਾਂ ਭੇਤ ਤਾਂ ਨਹੀਂ ਦਿੱਤਾ। ਮੈਨੂੰ ਵਿਆਹਿਆ ਤੁਸੀਂ ਨੇ, ਕਿਤੇ ਵੇਚ ਤਾਂ
ਧੀਏ, ਕਿੱਧਰ ਜਾਂਦੀ ਆ?
ਮੈਨੂੰ ਵਿਆਹਿਆ ਤੁਸੀਂ ਨੇ।
ਨਾ ਪੁੱਤ।
ਠੀਕ ਹੈ ਮੰਮੀ।
ਨਾ ਛੱਡ ਕੇ ਨਾ ਜਾਈ ਮੇਰੀ ਧੀ।
ਤੂੰ ਆਪਣਾ ਧਿਆਨ ਰੱਖੀ।
ਪੁੱਤ,
ਸੱਸ ਆਖਦੀ
ਸਾਰਾ ਕੁਝ ਸਮਝ ਕੇ ਵੀ ਮੈਂ ਤੇਰਾ ਕੁਝ ਨਹੀਂ ਕਰ ਸਕਦੀ। ਕੀ ਕਰਾਂ ਪੁੱਤ, ਮੈਨੂੰ ਮਾਫ ਕਰ ਦੇ, ਮੈਂ ਮਜਬੂਰ ਹੈਗੀ।
ਮੰਮੀ, ਇਹ 'ਚ ਤੁਹਾਡਾ ਕੋਈ ਕਸੂਰ ਨਹੀਂ ਤੇ ਨਾ ਹੀ ਕਸੂਰ ਬਾਪੂ ਦਾ ਹੈ। ਤੇ ਮੇਰੀ ਕਿਸਮਤ ਮਾੜੀ ਆ। ਕੋਈ ਗੱਲ ਨਹੀਂ, ਤੁਸੀਂ ਆਪਣਾ ਧਿਆਨ ਰੱਖਿਓ ਤੇ ਨਾਲੇ ਬਾਪੂ ਦਾ ਧਿਆਨ ਰੱਖਿਓ।
ਬਸ। ਕੋਈ ਨਾ ਪੁੱਤ, ਤੇਥੋਂ ਬਗੈਰ ਸਾਡਾ ਕੌਣ ਧਿਆਨ ਰੱਖੂਗਾ? ਇੱਕ ਤੂੰ ਹੀ ਤਾਂ ਸੀ।
ਮੈਨੂੰ ਵਿਆਹਿਆ ਤੁਸੀਂ ਨੇ, ਕਿਤੇ ਵੇਚ ਤਾਂ ਨਹੀਂ ਦਿੱਤਾ। ਮਾਏ ਵਿਆਹਿਆ ਤੁਸੀਂ ਨੇ, ਕਿਤੇ ਵੇਚ ਤਾਂ ਨਹੀਂ ਦਿੱਤਾ। ਸਾਲ ਹੋ ਗਏ ਬਥੇਰੇ, ਕੋਈ ਮਿਲਣ ਨਾ ਆਵੇ। ਨੀ ਮੈਂ ਸਭ ਨੂੰ ਬੁਲਾਵਾਂ, ਮੈਨੂੰ ਕੋਈ ਨਾ ਬੁਲਾਵੇ। ਨੀ ਮੈਂ ਸਭ ਨੂੰ ਬੁਲਾਵਾਂ, ਮੈਨੂੰ ਕੋਈ ਨਾ ਬੁਲਾਵੇ। ਮੇਰੀ ਕਿਸਮਤ ਤੰਗ, ਕਿਸਮਤ ਤੰਗ, ਤੁਸੀਂ ਮੇਚ ਤਾਂ ਨਹੀਂ ਦਿੱਤਾ। ਮੈਨੂੰ ਵਿਆਹਿਆ ਤੁਸੀਂ ਨੇ, ਕਿਤੇ ਵੇਚ ਤਾਂ ਨਹੀਂ ਦਿੱਤਾ। ਮਾਏ ਵਿਆਹਿਆ ਤੁਸੀਂ ਨੇ, ਕਿਤੇ ਵੇ।
ਆ ਲਓ ਜੀ, ਚਾਹ ਪੀ ਲਓ।
ਰੱਖ ਦੇ ਉਰੀ।
ਰੱਖਣੀ ਰੁੱਖਣੀ ਕੋਈ ਨਹੀਂ ਹੈਗੀ, ਮੈਂ ਚੁੱਪ ਕਰਕੇ ਪੀ ਲਓ।
ਪ੍ਰੀਤ, ਰੱਖ ਦੇ, ਮੈਂ ਪੀ ਲੂੰਗਾ, ਜਾਂ ਸਿਰ 'ਚ ਪਾ ਦੇ ਜੇ ਜ਼ਿਆਦੇ ਕਾਹਲੀ ਆ।
ਰੋਜ਼ ਰੱਖ ਕੇ ਚਲੀ ਜਾਂਦੀ ਆ ਤੇ ਚਾਹ ਠੰਡੀ ਹੋ ਜਾਂਦੀ ਆ, ਠੰਡੀ ਪੀਣ ਦਾ ਫਿਰ ਕੀ ਨਜ਼ਾਰਾ ਹੁੰਦਾ? ਚਾਹ ਪੀਓ ਚੁੱਪ ਕਰਕੇ।
ਜਿਹੜੇ ਬੰਦੇ ਨੇ ਪੀਣੀ ਆ ਉਹਨੂੰ ਪਤਾ ਉਹਨੇ ਠੰਡੀ ਪੀਣੀ ਆ ਜਾਂ ਗਰਮ। ਤੇਰਾ ਮਤਲਬ ਬਣਦਾ ਸੀ ਸਿਰਫ ਬਣਾ ਕੇ ਲਿਆਉਣ ਦਾ, ਬਣਾ ਲਿਆਂਦੀ ਨਾ, ਬਸ ਰੱਖ ਦੇ, ਪੀ ਲੂੰ ਮੈਂ।
ਐਵੇਂ ਗੁੱਸਾ ਕਾਹਤੋਂ ਕਰੀ ਜਾਂਦੇ ਹੋ?
ਗੁੱਸਾ ਨਾ ਕਰਾਂ ਹੋਰ ਕੀ ਕਰਾਂ? ਪਛਤਾਵਾ ਹੁੰਦਾ ਮੈਨੂੰ ਆਪਦੀ ਗੱਲ ਤੇ।
ਕਾਹਦਾ ਪਛਤਾਵਾ ਹੁੰਦਾ ਤੁਹਾਨੂੰ?
ਪਛਤਾਵਾ ਹੁੰਦਾ ਮੈਨੂੰ ਉਸ ਗੱਲ ਦਾ ਵੀ ਮੈਂ ਤੇਰੇ ਨਾਲ ਲਾਵਾਂ ਲੈਤੀਆਂ, ਪਛਤਾਵਾ ਹੁੰਦਾ ਮੈਨੂੰ ਉਸ ਗੱਲ ਦਾ ਵੀ ਮੈਂ ਤੇਰੇ ਨਾਲ ਵਿਆਹ ਕਰਾਇਆ। ਪਤਾ ਨਹੀਂ ਉਹ ਕਿਹੜਾ ਵੇਲਾ ਸੀ ਜਦੋਂ ਮੈਂ ਐਡੀ ਵੱਡੀ ਗਲਤੀ ਕਰ ਗਿਆ।
ਨਾ ਜੇ ਹੁਣ ਇੰਨਾ ਹੀ ਪਛਤਾਵਾ ਲੱਗਦਾ, ਇੰਨੀ ਹੀ ਗਲਤੀ ਲੱਗਦੀ, ਉਦੋਂ ਨਾ ਵਿਆਹ ਕਰਾਉਣਾ ਸੀ। ਮੈਂ ਕਿਹੜਾ ਧੱਕੇ ਨਾਲ ਆਈ ਸੀ? ਤੁਸੀਂ ਆਪੇ ਲੈ ਕੇ ਆਏ ਸੀ, ਨਾਲੇ ਬਰਾਤ ਲੈ ਕੇ ਗਏ ਸੀਗੇ।
ਨਾ ਜੇ ਬਰਾਤ ਲੈ ਕੇ ਵਗ ਗਿਆ, ਹੁਣ ਮੇਰਾ ਸਿਰ ਖਾਏਂਗੀ? ਜਿਹੜਾ ਕੁਝ ਹੋਣਾ ਤੀ ਹੋ ਗਿਆ, ਤੈਨੂੰ ਕਹੀ ਜਾਂਦਾ ਮੈਂ ਤਾਂ ਆਪ ਹੀ ਪਛਤਾਉਣਾ। ਰੱਖ ਦੇ ਉਰੇ। ਹੁਣ ਟੁਸਕਣ ਲੱਗ ਗਈ। ਇਹਨੂੰ ਉਰੇ ਰੱਖ ਦੇ। ਸਾਰਾ ਦਿਨ ਤੇਰੇ ਲਵੇ ਹੋਰ ਕੋਈ ਕੰਮ ਹੈ? ਇੱਕ ਰੋਣਾ ਧੋਣਾ ਬਸ। ਕਦੋਂ ਮਰਜ਼ੀ ਮੈਂ ਘਰੇ ਆ ਜਾ, ਕਦੇ ਤੇਰੇ ਮੂੰਹ ਤੇ ਮੈਂ ਹਾਸੀ ਨਹੀਂ ਦੇਖੀ, ਕਦੇ ਮੈਂ ਤੈਨੂੰ ਹੱਸਦੀ ਨੂੰ ਦੇਖਿਆ ਹੀ ਨਹੀਂ ਵੀ ਮਾਂ ਦੀ ਧੀ ਨੇ ਕਦੇ ਅੱਜ ਹੱਸ ਕੇ ਦਿਖਾਤਾ ਹੋਵੇ।
ਹਾਸੀ ਵੀ ਮੂੰਹ ਤੇ ਫੇਰ ਆਉਂਦੀ ਹੁੰਦੀ ਆ ਜੇ ਬੰਦਾ ਚੱਜ ਨਾਲ ਦੋ ਪਿਆਰ ਦੀਆਂ ਗੱਲਾਂ ਕਰੇ। ਮੈਂ ਤੁਹਾਡੇ ਲਈ ਚਾਹ ਹੀ ਲੈ ਕੇ ਆਈ ਸੀ ਕਿ ਗੋਲੀ ਮਾਰਤੀ ਮੈਂ ਤੁਹਾਡੇ?
ਮੈਂ ਤੈਨੂੰ ਕੁਝ ਨਹੀਂ ਕਿਹਾ, ਮੈਂ ਤੈਨੂੰ ਐਂ ਕਿਹਾ ਸੀ ਵੀ ਰੱਖ ਦੇ। ਉਹੀ ਫਿਰ ਬੰਦੇ ਨੂੰ ਹਟਦੀ ਨਹੀਂ ਚੀਜ਼, ਚੜਾਈ ਜਾਂਦੀ ਆ, ਚੜਾਈ ਜਾਂਦੀ ਆ ਵੀ ਪੀ ਲੂੰਗਾ ਮੈਂ, ਤੱਤੀ ਪੀਵਾਂ, ਠੰਡੀ ਪੀਵਾਂ, ਪਾਣੀ ਪਾ ਕੇ ਪੀਵਾਂ, ਮਰਾਂ ਖਪਾਂ, ਕੁਛ ਮਰਜ਼ੀ ਕਰਾਂ, ਉਹੀ ਫਿਰ ਹਟਦੀ ਨਹੀਂ ਹੁੰਦੀ। ਅੱਗ ਲਾ ਲੈ, ਤੂੰ ਹੀ ਪੀ ਲੈ ਇਹਨੂੰ। ਲੱਗ ਗਈ ਡੁਸਕਣ ਹੋਰੇ ਹੁਣ।
ਕੀ ਹੋ ਗਿਆ ਪੁੱਤ, ਰੋਈ ਜਾਨੀ ਆ?
ਕੁਛ ਨਹੀਂ ਮੰਮੀ।
ਫਿਰ ਰੋਨੀ ਕਾਹਤੋਂ ਆ?
ਉਹ ਤਾਂ ਵੀਰੇ ਹੋਰਾਂ ਦੀ ਯਾਦ ਜੀ ਆਈ ਜਾਂਦੀ ਸੀ।
ਯਾਦ ਆਉਂਦੀ ਸੀ ਪੁੱਤ, ਮਿਲਿਆ ਜਾ ਕੇ।
ਨਹੀਂ ਮੰਮੀ, ਮੈਂ ਨਹੀਂ ਜਾਣਾ, ਫੋਨ ਤੇ ਗੱਲ ਕਰ ਲੂੰਗੀ ਕੋਈ ਨਾ।
ਨਾ ਪੁੱਤ, ਜੇ ਜ਼ਿਆਦੇ ਦਿਲ ਉੱਠਿਆ ਤਾਂ ਮਿਲਿਆ, ਫਿਰ ਕਿੱਡੀ ਕੁ ਗੱਲ ਹੈਗੀ।
ਨਹੀਂ ਨਹੀਂ ਮੰਮੀ, ਮੈਂ ਜਾਣਾ ਨਹੀਂ ਹੈਗਾ, ਕੋਈ ਗੱਲ ਨਹੀਂ, ਮੈਂ ਫੋਨ ਕਰ ਲੂੰਗੀ ਉਹਨਾਂ ਨੂੰ।
ਪੁੱਤ ਮੈਂ ਤਾਰੀ ਨੂੰ ਭੇਜ ਦਿੰਨੀ ਆ, ਮਿਲ ਕੇ ਆ ਜਿਓ।
ਨਹੀਂ ਨਹੀਂ ਮੰਮੀ, ਕੋਈ ਗੱਲ ਨਹੀਂ, ਮੈਂ ਤੁਹਾਨੂੰ ਦੱਸ ਦੂੰਗੀ ਜਦੋਂ ਜਾਣਾ ਹੋਇਆ।
ਧੀਏ, ਮਨ ਨਾ ਹੌਲਾ ਕਰਿਆ ਕਰ, ਜਦੋਂ ਤੇਰਾ ਜੀ ਕਰਦਾ ਨਾ ਉਦੋਂ ਵਗ ਜਾ ਕਰ। ਤੇ ਐ ਕਰ ਪੁੱਤ, ਤੇਰੇ ਡੈਡੀ ਵਾਸਤੇ ਰੋਟੀ ਲਾ ਦੇ, ਉਹਨੇ ਖੇਤ ਜਾਣਾਗਾ।
ਹਾਂਜੀ ਮੰਮੀ, ਲਾ ਦਿੰਨੀ ਆ।
ਚੰਗਾ।
ਆਹ ਚਾਹ ਲੈ ਕੇ ਆਵਾਂ ਤੁਹਾਡੇ ਲਈ?
ਨਾ ਬਸ ਪੁੱਤ, ਫੇਰ ਪੀ।
ਤਾਰੀ ਲਈ ਲਿਆਂਦੀ ਸੀ, ਪੀ ਕੇ ਹੀ ਨਹੀਂ ਗਏ ਉਹ।
ਪੀ ਕੇ ਨਹੀਂ ਗਿਆ?
ਪਤਾ ਨਹੀਂ ਉਹਨਾਂ ਨੂੰ ਫੋਨ 'ਚ ਆ ਗਿਆ ਤੇ ਬਾਹਰ ਚਲੇ ਗਏ।
ਲੈ ਕਮਲਾ ਚਾਹ ਤਾਂ ਪੀ ਲੈਂਦਾ।
ਮੈਂ ਵੀ ਐਵੇਂ ਕਹਿੰਦੀ ਸੀ, ਮੈਂ ਕਿਹਾ ਚਾਹ ਠੰਡੀ ਹੋ ਜੂਗੀ, ਪੀ ਲਓ। ਚਲੋ ਕੋਈ ਨਾ, ਜਦੋਂ ਆਉਣਗੇ ਮੈਂ ਗਰਮ ਕਰ ਦੂੰ।
ਆਹੋ ਪੁੱਤ, ਗਰਮ ਕਰਕੇ ਦੇ ਦੇ। ਬਿਨਾਂ ਚਾਹ ਪੀਤੇ ਵਗ ਗਿਆ ਲੈ, ਐਡਾ ਮੂਰਖ, ਕਿੱਡਾ ਮਨ ਹੌਲਾ ਕਰਦੀ ਐ।
ਯਾਰ ਸੀਰਤ, ਤੂੰ ਪਾਗਲ ਥੋੜੀ ਆ, ਹੁਣ ਤੂੰ ਇੰਨਾ ਤਾਂ ਦੇਖ ਲਿਆ ਕਰ ਵੀ ਮੈਂ ਘਰੇ ਬੈਠਾ।
ਹੁਣ ਮੈਨੂੰ ਕੀ ਪਤਾ ਸੀ ਤੁਸੀਂ ਘਰੇ ਬੈਠੇ ਹੋ।
ਲੈ ਕਹਿੰਦੀ ਮੈਨੂੰ ਕੀ ਪਤਾ ਸੀ। ਫਿਰ ਘੱਟੋ ਘੱਟ ਮੈਸੇਜ ਕਰ ਲੈ, ਮੈਸੇਜ ਕਰਕੇ ਪੁੱਛ ਲੈ ਵੀ ਤੂੰ ਬਾਹਰ ਹੈ ਜਾਂ ਅੰਦਰ ਹੈ, ਵੀ ਮੈਂ ਫੋਨ ਲਾ ਲਾਂ। ਤੂੰ ਸਿੱਧਾ ਫੋਨ ਖੜਕਾ ਦਿੰਦੀ ਹੈ। ਹੁਣ ਉਹ ਲਵੇ ਖੜੀ ਤੀ ਤੇਰੀ ਕੁਛ ਲੱਗਦੀ।
ਯਾਰ ਮੈਨੂੰ ਨਹੀਂ ਪਤਾ, ਉਹ ਤੁਹਾਡੀ ਪ੍ਰੋਬਲਮ ਆ, ਠੀਕ ਆ? ਮੈਂ ਕਿੰਨਾ ਕੁ ਟਾਈਮ ਇਹ ਚੀਜ਼ਾਂ ਫੇਸ ਕਰਦੀ ਰਹੂੰਗੀ?
ਫਿਰ ਦੇਖ ਹੁਣ ਕਰਨੀਆਂ ਪੈਣਗੀਆਂ ਯਾਰ। ਹੁਣ ਜਿਵੇਂ ਜਿਵੇਂ ਦੇਖ ਤੂੰ ਕਹਿਨੀ ਐ ਉਵੇਂ ਉਵੇਂ ਮੈਂ ਕਰੀ ਜਾਂਦਾ, ਜਿਵੇਂ ਮੈਨੂੰ ਠੀਕ ਲੱਗਿਆ। ਬਾਕੀ ਸਾਰਾ ਕੁਝ ਮੈਂ ਕਰ ਲਿਆ, ਹੁਣ ਜਿਹੜਾ ਕੁਝ ਚੱਲੀ ਜਾਂਦਾ ਉਹ ਤਾਂ ਫੇਸ ਕਰਨਾ ਪਊਗਾ ਹੀ ਨਾ।
ਮੈਨੂੰ ਸਮਝ ਨਹੀਂ ਆਉਂਦੀ ਤੁਸੀਂ ਕਿੰਨਾ ਟਾਈਮ ਮੈਨੂੰ ਏਦਾਂ ਹੀ ਲਟਕਾ ਕੇ ਰੱਖਣਾ। ਤੁਸੀਂ ਇੱਕ ਪਾਸਾ ਕਿਉਂ ਨਹੀਂ ਕਰਦੇ ਉਹਦੇ ਨਾਲ?
ਓਏ ਕਰੂੰਗਾ ਬਾਬਾ ਕਰੂੰਗਾ, ਹੌਲੀ ਹੌਲੀ ਸਾਰਾ ਕੁਝ ਹੁੰਦਾ ਹੁੰਦਾ। ਹੁਣ ਗਿੱਦੜ ਦੀ ਕਾਹਲੀ ਨਾਲ ਨਹੀਂ ਵੇਰ ਪੱਕਦੇ ਹੁੰਦੇ। ਜਿਹੜਾ ਕੁਝ ਚੱਲੀ ਜਾਂਦਾ ਨਾ, ਇੱਕ ਵਾਰ ਇਹਨੂੰ ਅਸੀਂ ਸਹਿਜੇ ਸਹਿਜੇ ਚੱਲਣ ਦੇ, ਹੌਲੀ ਹੌਲੀ ਸਾਰਾ ਕੁਝ ਠੀਕ ਕਰ ਲਾਂਗੇ ਆਪਾਂ।
ਮੈਨੂੰ ਪਤਾ ਨਾ ਮੈਂ ਆਪਣੇ ਮਮ ਡੈਡ ਨੂੰ ਕਿੱਦਾਂ ਹੈਂਡਲ ਕੀਤਾ ਹੋਇਆ। ਉਹ ਮੈਨੂੰ ਰੋਜ਼ ਕਹਿੰਦੇ ਆ ਕਿ ਮੁੰਡੇ ਨਾਲ ਮਿਲਵਾ, ਮੁੰਡੇ ਨਾਲ ਮਿਲਵਾ, ਤੇ ਹੁਣ ਮੈਂ ਉਹਨਾਂ ਨੂੰ ਕੀ ਕਹਾਂ ਕਿ ਮੁੰਡਾ ਤਾਂ ਵਿਆਹਿਆ ਹੋਇਆ।
ਲੈ ਹੈ ਕਮਲੀ, ਉਹ ਵਿਆਹਿਆ ਵਰਿਆ ਥੋੜੀ ਦੱਸਣਾ ਵੀ ਮੈਂ ਵਿਆਹਿਆ ਵਰਿਆ। ਤੂੰ ਐਂ ਦੱਸੀ ਵੀ ਉਹ ਤਾਂ ਕੁਵਾਰਾ ਹੀ ਐ। ਨਾਲੇ ਕੁਵਾਰਾ ਤਾਂ ਆਪੀ ਆ, ਜਦੋਂ ਆਪਾਂ ਨੇ ਤਲਾਕ ਕਰਾ ਲਿਆ, ਇੱਧਰ ਡਿਵੋਰਸ ਲੈ ਲਿਆ, ਇਦੋਂ ਬਾਅਦ ਕਿਹਨੇ ਪੁੱਛਣਾ ਕਿਹਨੇ ਕਰਨਾ। ਇਹਨੂੰ ਮਾਰਾਂਗੇ ਧੱਕਾ ਤੇ ਆਪਾਂ ਇਕੱਠੇ
ਮੈਨੂੰ
ਹੈਂ।
ਮੈਨੂੰ ਨਹੀਂ ਪਤਾ ਤੁਸੀਂ ਕਦੋਂ ਕੀ ਕੁਛ ਕਰੋਗੇ, ਪਰ ਸੱਚੀ ਨਾ ਤੁਸੀਂ ਸਾਰਾ ਕੁਝ ਉਦੋਂ ਕਰਨਾ ਜਦੋਂ ਮੇਰੇ ਮਾਂ-ਬਾਪ ਨੇ ਮੈਨੂੰ ਕਿਤੇ ਹੋਰ ਤੋਰਤਾ।
ਯਾਰ ਐਵੇਂ ਦੀਆਂ ਗੱਲਾਂ ਕਿਉਂ ਕਰੀ ਜਾਂਦੀ ਆ ਤੂੰ? ਐਵੇਂ ਕਿਵੇਂ ਤੋਰ ਦੇਣਗੇ ਕਿਤੇ ਹੋਰ? ਨਾਲੇ ਤੇਰੇ ਹੁੰਦੇ ਐਂ ਥੋੜੀ ਕੁਝ ਹੋ ਸਕਦਾ ਜੇ ਤੂੰ ਹਾਮੀ ਭਰ।
ਫਿਰ ਯਾਰ ਇੰਨਾ ਟਾਈਮ ਥੋੜੀ ਹੁੰਦਾ ਤੇਰੇ ਵਿਆਹ ਨੂੰ, ਤੈਨੂੰ ਪਤਾ ਨਾ ਸਿਕਸ ਮੰਥ ਤੋਂ ਉੱਪਰ ਹੋ ਗਏ, ਤੇ ਮੈਨੂੰ ਸਮਝ ਨਹੀਂ ਆਉਂਦੀ ਤੂੰ ਉਸ ਜਨਾਨੀ ਨਾਲ ਹੋਰ ਕਿੰਨਾ ਕੁ ਟਾਈਮ ਸਪੈਂਡ ਕਰੇਂਗਾ।
ਮੈਂ ਦਿਨ ਕਟੀਆਂ ਕਰ ਰਿਹਾ, ਨਾ ਕਿ ਟਾਈਮ ਸਪੈਂਡ। ਤੈਨੂੰ ਪਤਾ ਕੱਲਾ ਕੱਲਾ ਦਿਨ ਕਿਵੇਂ ਟਪਾਉਣਾ ਮੈਂ। ਮੈਨੂੰ ਇਹ ਆ ਵੀ ਕਦੇ ਨਾ ਕਦੇ ਕੋਈ ਐਵੇਂ ਦਾ ਵੇਲਾ ਆਵੇ ਤੇ ਇਹਨੂੰ ਮੈਂ ਧੱਕੇ ਮਾਰ ਕੇ ਘਰੋਂ ਕੱਢਦਾ ਜਾਂ ਫਿਰ ਆਪ ਲੈ ਕੇ ਭੱਜਾਂ।
ਮੇਰੀ ਗੱਲ ਸੁਣੋ, ਇੱਕ ਤਾਂ ਨਾ ਤੁਸੀਂ ਸੁਬਾਹ ਸੁਬਾਹ ਪਤਾ ਨਹੀਂ ਕਿਉਂ ਇੰਨੇ ਜ਼ਿਆਦਾ ਗੁੱਸੇ 'ਚ ਰਹਿੰਦੇ ਹੋ।
ਹਾਂ
ਜਿੱਦਾਂ ਮੈਂ ਤੁਹਾਨੂੰ ਕਿਹਾ ਸੀ ਤੁਸੀਂ ਉੱਦਾਂ ਕੀਤਾ?
ਕਰ ਲੂੰਗਾ ਕਰ ਲੂੰਗਾ। ਤੂੰ ਕਹਿਣੀ ਹੈ ਨਾ ਗੁੱਸੇ 'ਚ ਕਿਉਂ ਰਹਿੰਦੇ ਹੋ। ਉਹ ਸਰਾਣੇ ਖੜੀ ਤੀ ਸਵੇਰੇ ਸਵੇਰੇ, ਮੇਰਾ ਦਿਮਾਗ ਖਰਾਬ ਕਰਤਾ ਉਹਨੇ। ਆਖੇ ਚਾਹ ਬਣਾ ਕੇ ਲਿਆਈ ਆ, ਚਾਹ ਪੀ ਲਓ। ਵੀ ਚਾਹ ਬਣਾ ਕੇ ਲਿਆਤੀ, ਹੁਣ ਧਰ ਦੇ ਲਵੇ, ਸਿਰ 'ਚ ਪਾ ਦੇ ਮੇਰੇ ਵੀ ਸਾਰਾ ਦਿਨ ਪੁੱਠਾ।
ਯਾਰ ਏਦਾਂ ਥੋੜੀ ਫਿਰ ਤੁਹਾਡਾ ਪਲਾਨ ਕਾਮਯਾਬ ਹੋਣਾ। ਜੇ ਤੁਸੀਂ ਉਹਦੇ ਨਾਲ ਗੁੱਸੇ 'ਚ ਗੱਲ ਕਰੋਗੇ ਫਿਰ ਅਗਲੀ ਕਿੱਦਾਂ ਤੁਹਾਨੂੰ ਆਪਣੀ ਜ਼ਮੀਨ ਦਊਗੀ?
ਉਹ ਯਾਰ ਸਿਰ ਤੇ ਦੇਖ, ਮੈਨੂੰ ਨਹੀਂ ਪਤਾ ਜ਼ਮੀਨਾਂ ਜਮੂਨਾਂ ਵਾਲਾ ਨਾ ਮੇਰੇ ਤੋਂ ਹੋਵੇ ਇਹੋ ਜਿਹਾ ਕੁਛ।
ਕਿਉਂ ਨਹੀਂ ਪਤਾ ਤੁਹਾਨੂੰ? ਮੇਰੀ ਗੱਲ ਸੁਣੋ, ਤੁਸੀਂ ਪਿਆਰ ਨਾਲ ਉਹਦੀ ਸਾਰੀ ਜ਼ਮੀਨ ਨਾ ਆਪਣੇ ਨਾਮ ਲਵਾਉਣੀ ਆ। ਉਹਨੂੰ ਕਹਿ ਕਿੱਦਾਂ ਮਰਜ਼ੀ ਕਰਕੇ ਨਾ ਆਪਣੀ ਜ਼ਮੀਨ ਲੈ ਕੇ ਆਵੇ ਪੇਕਿਆਂ ਤੋਂ।
ਉਹ ਯਾਰ ਮੈਨੂੰ ਪਤਾ ਜ਼ਮੀਨ ਨੂੰ ਨਹੀਂ ਜਵਾਬ ਦਿੰਦੀ ਉਹ, ਜ਼ਮੀਨ ਤਾਂ ਲੈ ਆਊਗੀ, ਪਰ ਗੱਲ ਕਰ ਮੈਨੂੰ ਇਹ ਐਵੇਂ ਆਉਂਦਾ ਵੀ ਮੈਂ ਉਹਦੀ ਜ਼ਮੀਨ ਨਹੀਂ ਲੈਣੀ, ਨਾ ਮੈਨੂੰ ਕੁੜੀ ਚਾਹੀਦੀ ਹੈ ਨਾ ਉਹਦੀ ਜ਼ਮੀਨ। ਉਹਦੇ ਕਨੀ ਤਾਂ ਦੇਖਣਾ ਵੀ ਪਸੰਦ ਨਹੀਂ ਕਰਦਾ ਮੈਂ।
ਕਿਉਂ ਨਹੀਂ ਚਾਹੀਦੀ ਤੁਹਾਨੂੰ? ਨਹੀਂ ਮੇਰੀ ਗੱਲ ਸੁਣੋ, ਉਹ ਲੈ ਕੇ ਕੀ ਆਈ ਸੀ ਆਪਣੇ ਪੇਕਿਆਂ ਤੋਂ?
ਹਾਂ
ਕੁਛ ਵੀ ਨਹੀਂ ਲੈ ਕੇ ਆਈ, ਤੇ ਹੁਣ ਇੰਨਾ ਕੁ ਤਾਂ ਤੁਹਾਡਾ ਹੱਕ ਬਣਦਾ ਹੀ ਆ ਨਾ। ਤੇ ਨਾਲੇ ਮੇਰੇ ਮੰਮੀ ਡੈਡੀ ਨੇ ਨਾ ਕਦੇ ਵੀ ਰਿਸ਼ਤਾ ਨਹੀਂ ਕਰਨਾ, ਕਹਿਣਗੇ ਮੁੰਡੇ ਦੇ ਪੱਲੇ ਕੀ ਆ।
ਹੱਕ ਤਾਂ ਮੁੰਡੇ ਦੇ ਪੱਲੇ ਕੁਝ ਹੋਵੇ ਨਾ ਹੋਵੇ, ਪਰ ਮੈਂ ਉਹਦੀ ਜ਼ਮੀਨ ਨੂੰ ਨਹੀਂ ਹੱਥ ਲਾਉਣਾ। ਮੈਨੂੰ ਚਾਹੀਦੀ ਹੈ ਤੂੰ, ਨਾ ਮੈਨੂੰ ਕਿਸੇ ਜ਼ਮੀਨ ਦਾ ਲਾਲਚ ਹੈ।
ਮੇਰੀ ਗੱਲ ਸੁਣ ਲਓ, ਜੇ ਮੇਰੇ ਨਾਲ ਰਿਸ਼ਤਾ ਕਰਵਾਉਣਾ ਨਾ ਤਾਂ ਉਹ ਤੋਂ ਜ਼ਮੀਨ ਮੰਗਵਾਉਣੀ ਪੈਣੀ ਆ ਤੁਹਾਨੂੰ, ਤੇ ਉਹ ਕਿੱਦਾਂ ਮਰਜ਼ੀ ਕਰੋ, I don't care.
ਮੇਰੀ ਗੱਲ ਤਾਂ ਸੁਣ ਲੈ ਸੀਰਤ, ਤੂੰ ਇਹ ਦੱਸ ਤੈਨੂੰ ਜ਼ਮੀਨ
ਹੁਣ ਮੈਂ ਤੁਹਾਡੀਆਂ ਕਿੰਨੀਆਂ ਕੁ ਗੱਲਾਂ ਸੁਣਾਂ ਯਾਰ, ਕਿੰਨਾ ਟਾਈਮ ਹੋ ਗਿਆ ਤੁਸੀਂ ਮੈਨੂੰ ਲਾਰੇ ਤੇ ਲਾਰਾ ਲਾਉਂਦੇ ਰਹਿੰਦੇ ਹੋ।
ਤੈਨੂੰ ਜ਼ਮੀਨ ਚਾਹੀਦੀ ਹੈ ਕਿ ਮੈਂ?
ਹਾਂ, ਮੈਨੂੰ ਜ਼ਮੀਨ ਚਾਹੀਦੀ ਆ ਤੇ ਕਿੱਦਾਂ ਮਰਜ਼ੀ ਕਰੋ ਤੁਸੀਂ।
ਲੈ ਮੇਰੀ ਗੱਲ ਸੁਣ ਲੈ, ਜੇ ਉਹਨੇ ਜ਼ਮੀਨ ਜਮੂਨ ਨਾ ਵੀ ਦਿੱਤੀ ਨਾ, ਮੇਰੇ ਲਈ ਇੱਕੇ ਰਾਹ ਹੈ, ਆਪਦੇ ਘਰਦਿਆਂ ਨੂੰ ਸਮਝਾ ਲਈ, ਜੇ ਐਂ ਸਮਝਾਂਗੇ ਠੀਕ ਆ, ਨਹੀਂ ਭਜਾ ਕੇ ਲੈ ਜਾਊਂਗਾ ਫਿਰ ਮੈਂ ਤਾਂ।
ਮੈਨੂੰ ਨਹੀਂ ਪਤਾ ਹੈਗਾ, ਜਿੱਦਾਂ ਕਰਨਾ ਕਰੋ, ਪਰ ਜਿੱਦਾਂ ਮਰਜ਼ੀ ਕਰਕੇ ਨਾ ਉਹ ਤੋਂ ਜ਼ਮੀਨ ਆਪਣੇ ਨਾਮ ਲਗਵਾਓ।
ਚੰਗਾ ਬਾਬਾ, ਲਗਵਾ ਲੈਣਾ, ਆਉਣੀਆਂ ਪੈਣੀਆਂ।
ਤੇ ਨਾਲੇ ਜੋ ਵੀ ਕਰਨਾ ਨਾ ਜਲਦੀ ਕਰਿਓ, ਮੈਂ ਹੁਣ ਵੇਟ ਨਹੀਂ ਕਰਨੀ, ਠੀਕ ਆ? ਜੇ ਕੋਈ ਵੀ ਰਿਸ਼ਤਾ ਆਇਆ ਮੈਂ ਹਾਂ ਕਰ ਦੇਣੀ ਫਿਰ।
ਹੈ ਦੇਖ ਪਾਗਲ, ਇਹੋ ਜਿਹੀਆਂ ਗੱਲਾਂ ਨਹੀਂ ਕਰਦੇ ਹੁੰਦੇ।
ਝਾਕੀ ਜਾਇਓ।
ਕੋਈ ਨਾ, ਦਿੰਨਾ ਮਿੱਠੀਆਂ ਗੋਲੀਆਂ ਉਹਨੂੰ ਮੈਂ।
Okay bye.
ਚੰਗਾ ਬਾਏ। ਲੈ ਇਹਨੇ ਤਾਂ ਕਹਿਤਾ ਵੀ ਹਾਂ ਹੁਣ ਜ਼ਮੀਨ ਨਾ ਲਗਵਾ, ਕਰਨੀ ਪਊ ਉਹਦੇ ਨਾਲ ਗੱਲ। ਕਹਿਣਾ ਜਾ ਕੇ ਦਿੰਨਾ ਮਿੱਠੀਆਂ ਗੋਲੀਆਂ ਚਾਰ। ਆਖਰ ਨੂੰ ਤਾਂ ਗੱਲ ਉਹਦੀ ਵੀ ਸਹੀ ਹੈ, ਪਲਾਨ ਵੀ ਫੇਰੇ ਕਾਮਯਾਬ ਹੋਊ। ਜਿਹੜਾ ਚੀਜ਼ ਕੁਛ ਸੋਚ ਕੇ ਚੱਲੇ ਤੀ ਉਸ ਲਾਈਨ 'ਤੇ ਤਾਂ ਮੈਂ ਆਈ ਨਹੀਂ ਰਿਹਾ। ਚਲ।